ਸਤਿ ਸ਼੍ਰੀ ਅਕਾਲ ਜੀ ਆ ਵੇਖੋ ਸਾਡਾ ਅੰਦਰ ਚੱਲ ਰਿਹਾ ਹੈ ਗਿਣਤੀ ਚੱਲ ਰਹੀ ਹੈ ਬਲਾਕ ਸੰਮਤੀ ਜਿੱਤੇ ਜ਼ਿਲ੍ਹਾ ਪ੍ਰਿਸ਼ਦੀ ਔਰ ਸਾਡੇ ਰਾਜਸਥਾਨ ਸੀ ਹਲਕੀਆਂ ਦੀਆਂ ਪੰਜ ਜ਼ਿਲ੍ਹਾ ਪ੍ਰਿਸ਼ਦ ਸੀਗੀਆਂ ਜਿਦੇ ਵਿੱਚ ਦੋ ਆਲਰੇਡੀ ਕਲੀਅਰ ਸੀਗੀਆਂ ਤਿੰਨ ਸੀਗੀਆਂ ਇੱਕ ਚੁਗਾਵਾ ਲੋਪੋਕੇ ਐਂਡ ਹਰਸ਼ਾਸ਼ੀਨਾ ਤਿੰਨਾਂ ਦੀ ਸਾਡੀ ਲੀਡ ਚੱਲ ਰਹੀ ਹੈ ਸੋ ਆਈ ਹੋਪ ਕਿ ਅਸੀਂ ਪੰਜ ਜ਼ਿਲ੍ਹਾ ਪ੍ਰਿਸ਼ਦ ਜਿਹੜੀ ਹੈ ਰਾਜਸਥਾਨ ਸੀ ਤੋਂ ਏਥੇ ਕਿ ਦੇਵਾਂਗੇ ਐਂਡ ਬਾਕੀ ਸਾਡੀਆਂ ਬਲਾਕ ਸੰਮਤੀਆਂ ਦੇ ਵਿੱਚ ਵੀ ਹੁਣੇ ਮੈਨੂੰ ਪਤਾ ਲੱਗਾ ਕਿ ਇੱਕ ਬੋਪਾ ਰਾਏ ਵਾਲੀ ਜਿਹੜੀ ਬਲਾਕ ਸੰਮਤੀ ਹੈ अरविंद सिंह रविवाली ओबीएस सी जीत चुके हैं जी ਸਾਡੀਆਂ 15 ਬਾਕੀ ਸੀਗੀਆਂ ਬਾਕੀਆਂ ਦੇ ਵਿੱਚ ਵੀ ਲੀਡ ਚੱਲ ਰਹੀ ਸੀ ਸੋ ਆਈ ਹੋਪ ਕਿ ਇਹ ਸੰਗਤ ਦਾ ਪਿਆਰ ਹੈ ਲੋਕਾਂ ਦਾ ਪਿਆਰ ਹੈ ਔਰ ਵਿਸ਼ਵਾਸ ਹੈ ਸਾਡੇ ਪ੍ਰਤੀ ਔਰ ਅਸੀਂ ਜਿਹੜਾ ਕੰਮ ਕਰਾ ਵੀ ਰਹੇ ਹਾਂ ਜਿਵੇਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਗਲੀਆਂ ਨਾਲੀਆਂ ਤੇ ਸ਼ਮਸ਼ਾਨ ਘਾਟ ਇਸ ਟਾਈਮ ਦੇ ਉੱਤੇ ਜਿਹੜੀ ਲੋਕਾਂ ਵਾਸਤੇ ਬਣੇ ਪਏ ਐ ਜਿਹੜੀ ਕਿ 70 ਸਾਲਾਂ ਤੋਂ ਜਿਹੜੀਆਂ ਗਵਰਨਮੈਂਟਸ ਆਈਆਂ ਨੇ ਮੰਤਰੀ ਵੀ ਰਹੇ ਐ ਐਮ ਐਲ ਏ ਵੀ ਰਹੇ ਐ ਤਦ ਵੀ ਉਹਨਾਂ ਦੇ ਕੰਮ ਨਹੀਂ ਹੋਏ ਸੀਗੇ ਬਟ ਵੀ ਮੈਨੂੰ ਤੇ 5 ਮਹੀਨੇ ਮਿਲੇ ਜੀ 5 ਮਹੀਨਿਆਂ ਦੇ ਵਿੱਚ ਮੇਰੇ ਵਰਕਰਸ ਮੇਰੇ ਨਾਲ ਮੇਰੇ ਬਲਾਕ ਪ੍ਰਧਾਨ ਖੜੇ ਨੇ ਮੇਰੇ ਯੂਥ ਲੀਡਰਸ ਖੜੇ ਨੇ ਅਸੀਂ ਸਾਰੇ ਨੇ ਦਿਨ ਰਾਤ ਕਰਕੇ ਜਿੰਨਾ ਵੀ ਹੋ ਸਕਦਾ ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ ਤਿੰਨ ਸਾਡੇ ਸਾਢੇ 3 ਸਾਲ ਹੀ ਹੋ ਗਿਆ ਸਾਢੇ 3 ਸਾਲ ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ ਅਸੀਂ 5 ਮਹੀਨਿਆਂ ਦੇ ਵਿੱਚ ਉਹਨੂੰ ਕੋਪਪ ਅਪ ਕਰਕੇ ਉੱਤੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ ਬਾਕੀ ਵੇਖੋ ਮੈਂ ਧੰਨਵਾਦ ਕਰੂੰਗੀ ਆਪਣੇ ਹਲਕੇ ਵਾਲਿਆਂ ਦਾ ਰਾਜਸਥਾਨ ਸੀ ਹਲਕੇ ਦਾ ਜਿਨ੍ਹਾਂ ਨੇ ਮੈਨੂੰ ਆਪਣੀ ਧੀ ਮੰਨਿਆ ਭੈਣ ਮੰਨਿਆ ਹਨਾ ਸਾਡੇ ਤੇ ਵਿਸ਼ਵਾਸ ਜਤਾਇਆ ਔਰ ਅਸੀਂ ਜਿਹੜੀਆਂ ਸੀਟਾਂ ਗੱਡ ਕੇ ਲੈ ਕੇ ਜਾਈਏ ਕਾਂਗਰਸੀਆਂ ਵੱਲੋਂ ਬੜੇ ਗੰਭੀਰ ਇਲਜ਼ਾਮ ਲਗਾਏ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਕਾਗਜ਼ਾਤ ਕਾਗਜ਼ਾਤ ਕੀ ਸੀ ਇਹ ਨੇ ਹੁਣ ਉਹਨਾਂ ਨੂੰ ਕੀ ਜਵਾਬ ਹੈ ਜਿਹੜੀ ਦੇਖੋ ਮੇਰੀ ਗੱਲ ਸੁਣੋ ਕਾਂਗਰ ਤਨਾਲ ਪਤਾ ਸਿਗਾ ਕਿ ਉਹ ਨਹੀਂ ਜਿੱਤ ਰਹੇ ਪੰਜ ਦੀਆਂ ਪੰਜ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਸੀਂ ਕਿਸੇ ਦੇ ਵਾਪਸ ਕਾਗਜ਼ ਨਹੀਂ ਲਏ ਤਨਾਈ ਹੋਣਾ ਦੇ ਕਰਾਇਆ ਉਹਨਾਂ ਨੇ ਖੁਦ ਵਾਪਸ ਲਏ ਆ ਬਲਾਕ ਸੰਮਤੀਆਂ ਦੇ ਵੀ ਉਹਨਾਂ ਦੇ ਕਾਗਜ਼ ਸੀਗੇ ਹਰਸ਼ਾਸ਼ੀਨਾ ਬਲਾਗ ਚ ਪੁੱਛੋ ਕਿਸੇ ਦੇ ਵੀ ਕਾਗਜ਼ ਰਿਜੈਕਟ ਹੋਏ ਹੋਣ ਹਰਸ਼ਾਸ਼ੀਨਾ ਬਲਾਗ ਦੇ ਵਿੱਚ ਉਹਨਾਂ ਨੇ ਆਪ ਹੀ ਲਏ ਆ ਉਹਨਾਂ ਨੇ ਆਪਣੀ ਹਾਲ ਪਹਿਲਾਂ ਹੀ ਮੰਨ ਲਈ ਸੀਗੀ ਉਹਨਾਂ ਨੂੰ ਪਤਾ ਸੀਗਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਰਾਜਸਥਾਨ ਸੀ ਹਲਕੇ ਚ ਲੀਡ ਕੱਢੂਗੀ ਇਸੇ ਕਰਕੇ ਉਹਨਾਂ ਨੇ ਉਹ ਘਰ ਬੈਠ ਗਏ ਕੀ ਕਾਰਨ ਹੈ ਕਿ ਤੁਸੀਂ ਕਹਿ ਰਹੇ ਜੀ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਸ ਇਲਾਕੇਾਂ ਦੇ ਵਿੱਚ ਬਹੁਤ ਕਮੀਆਂ ਸ਼ਮਸ਼ਾਨ ਘਾਹ ਲਿਆ ਇਤਵਾ ਦੀਆਂ ਬਹੁਤ ਕਮੀਆਂ ਹੈ ਸਰਕਾਰਾਂ ਵੱਲੋਂ ਕੀ ਚਤਨ ਤੋਂ ਬਾਅਦ ਮੰਤਰੀ ਬਣਨ ਤੋਂ ਬਾਅਦ ਉਸ ਇਲਾਕੇ ਅੱਜ ਕੰਮ ਨਹੀਂ ਕੀਤਾ ਕਿ ਲੋਕਾਂ ਦੀ ਗੱਲਬਾਤ ਨਹੀਂ ਸੁਣੀ ਗਈ ਵੇਖੋ ਇਹਦੇ ਚ ਨਾ ਤਿੰਨ ਚਾਰ ਗੱਲਾਂ ਆ ਇੱਕ ਤੇ ਪਹਿਲੀ ਗੱਲ ਤੇ ਆ ਵੀ ਕੁਝ ਲੋਕੀ ਜਿਹੜੀ ਹੁੰਦੇ ਆ ਪੈਸੇ ਵੰਡ ਕੇ ਇਲੈਕਸ਼ਨ ਜਿੱਤਣ ਆਂਦੇ ਆ ਔਰ ਉਹ ਜਿਹੜੇ ਅੱਗੇ ਲੋਕੀ ਵੀ ਹੁੰਦੇ ਇਟਸ ਨੋਟ ਅਬਾਊਟ ਓਨਲੀ ਲੀਡਰ ਮੈਂ ਲੀਡਰ ਦੀ ਗੱਲ ਕਰੂੰਗੀ ਉਹ ਲੋਕੀ ਵੀ ਉਹਨੇ ਜ਼ਿੰਮੇਵਾਰ ਹੁੰਦੇ ਆ ਜਿਹੜੇ ਕਿ ਕੱਲੇ ਸਿਰ ਪੈਸੇ ਲੈ ਕੇ ਉਸ ਟਾਈਮ ਨੂੰ ਸਾਰਦੇ ਆ ਉਸ ਟਾਈਮ ਨੂੰ ਉਹ ਵੋਟਾਂ ਪਵਾਲੀਆਂ ਪੈਸੇ ਲੈਲੇ ਕੰਮ ਖਤਮ ਉਹ ਲੀਡਰ ਵੀ ਸੋਚਦਾ ਵੀ ਮੈਂ ਪੈਸੇ ਦਿੱਤੇ ਆ ਤੇ ਮੇਰਾ ਕੀ ਲੈਣਾ ਦੇਣਾ ਮੈਂ ਵਾਪਸ ਜਾਵਾਂ ਹਨਾ ਵੀ ਉਹ ਆਪਣੇ ਪੈਸੇ ਭਰਨੇ ਸ਼ੁਰੂ ਕਰ ਦਿੰਦਾ ਇਕੱਠੇ ਕਰਨੇ ਸ਼ੁਰੂ ਕਰ ਦਿੰਦਾ ਜਿੰਨੇ ਮੈਂ ਲਾਏ ਆ ਉਹ ਤੋਂ ਮੈਂ ਡਬਲ ਕਮਾ ਲਾ ਇਹਦੇ ਵਿੱਚ ਤੇ ਦੋਵਾਂ ਤਰ੍ਹਾਂ ਦੀ ਹੀ ਗਲਤੀ ਹੈ ਪਰ ਜਿਹੜੇ ਲੋਕੀ ਜਿਵੇਂ ਡੇਰੇ ਹੈ ਅ ਐਜੂਕੇਟਿਡ ਲੋਕੀ ਹੈ ਜਿਹੜੇ ਕਾਫੀ ਜ਼ਿਆਦਾ ਜਿਹੜੇ ਫਾਈਨੈਂਸ਼ਲੀ ਵੀ ਠੀਕ ਹੈ ਉਹਨਾਂ ਲੋਕਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਐਜੂਕੇਟਿਡ ਤੇ ਵਧੀਆ ਲੀਡਰ ਜਿਹੜੇ ਆ ਉਹ ਚਾਹੀਦੇ ਆ ਤਾਂ ਕਿ ਆਪਾਂ ਉਹਨਾਂ ਦੀ ਆਪਾਂ ਕਮ ਸੇ ਕਮ ਕੁਐਸਚਨ ਤੇ ਕਰ ਸਕੀਏ ਉਹਨ ਲੋਕ ਕਿਉਂ ਵਿਸਿਆਣੇ ਹੋ ਚੁੱਕੇ ਆ ਮੈਂ ਜਿੰਨਾ ਘਾ ਆਪਣੇ ਇਲਾਕੇ ਦੇ ਵਿੱਚ ਘੁੰਮੀ ਆ ਸਾਰੇ ਇਹੀ ਗੱਲ ਕਹਿੰਦੇ ਕਿ ਮੈਮ ਆ ਵੇਖੋ ਸੜਕ ਆ ਵੇਖੋ ਸ਼ਮਸ਼ਾਨ ਘਾਟ ਇਹ ਤੁਸੀਂ ਸਾਡੇ ਕੰਮ ਕਰੋਗੇ ਤੇ ਅਸੀਂ ਤੁਹਾਨੂੰ ਵੋਟ ਪਾਵਾਂਗੇ ਐਬਸੋਲੂਟਲੀ ਰਾਈਟ ਹੋ ਸਹੀ ਕਹਿੰਦੇ ਐ ਜੇ ਡਿਵੈਲਪਮੈਂਟ ਹੋਊਗੀ ਤੇ ਤਾਦੀ ਉਹ ਸਾਨੂੰ ਵੋਟ ਪਾਣਗੇ ਅੱਜ ਜੀ ਬਿਲਕੁਲ ਲੋਕੀ ਜਿਹੜੀ ਹੈ ਨਾ ਇੱਕ ਜਿਹੜੀ ਪਹਿਲਾਂ ਕੱਟੜਤਾ ਸੀਗੀ ਨਾ ਕਿ ਮੈਂ ਕਾਲੀ ਐ ਮੈਂ ਕਾਂਗਰਸੀ ਐ ਮੈਂ ਇਹ ਫਲਾਣਾ ਪਾਰਟੀ ਦਾ ਐ ਹੁਣ ਲੋਕ ਕਿਉਂ ਵਿਖਣਾ ਘਟ ਗਿਆ ਹੁਣ ਲੋਕ ਕੀ ਇਹ ਕਹਿੰਦੇ ਆ ਕਿ ਸਾਡਾ ਰਾਹ ਆ ਰਾਹ ਕਿਨੇ ਬਣਾਇਆ ਹੈ ਸਾਡੀਆਂ ਸ਼ਮਸ਼ਾਨ ਘਾਟ ਕਿਨੇ ਬਣਾਈਆਂ ਸਾਨੂੰ ਲਾਈਟਾਂ ਕਿਨੇ ਲਵਾ ਕੇ ਦਿੱਤੀਆਂ ਨੇ ਪਹਿ ਲੋਕੀ ਉਹਨਾਂ ਨੂੰ ਦਿੰਦੇ ਆ ਜੀ ਜੀ ਕੀ ਕਹਣਾ ਚਾਹੋਗੇ ਪੇਲੇ ਰੋਣਾਇਆ ਕਿੰਨੀ ਵੋਟ ਤੋਂ ਜਿੱਤ ਮਿਲੀ ਹੈ ਤੇ ਕਾਦੇ ਚ ਪਹਿਲੇ ਰੋਣਾਇਆ ਜੀ 407 ਵੋਟਾਂ ਨਾਲ ਸਾਡਾ ਕੈਂਡੀਡੇਟ ਜਯਾਤਵੰਦ ਸਿੰਘ ਪਲਾਸ ਸੰਪਤੀ ਜੋਂ ਕੋਟਲਾ ਗੁਜਰਤੋਂ ਪਹਿਲੀ ਜਿੱਤ ਪ੍ਰਾਪਤ ਕੀਤੀ ਇਹਨਾਂ ਨੇ ਕਿਹੜੀ ਪਾਰਟੀ ਬੰਦਾ ਜੀ ਆਮ ਆਦਮੀ ਪਾਰਟੀ ਲੋ ਜੀ ਕਿਹੜਾ ਕੈਂਡੀਡੇਟ ਹੈ ਆ ਜਯਾਤਵੰਦ ਸਿੰਘ ਜੀ ਕੀ ਕਹਣਾ ਚਾਹੋਗੇ ਕਿ ਅਕਾਲੀ ਦਲ ਦਾ ਲੰਬਾ ਗੜ ਸੀ ਇਹ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਨੂੰ ਦੇਖੋ ਜੀ 40 ਸਾਲ ਬਾਅਦ ਅਸੀਂ ਜਿੱਤ ਪ੍ਰਾਪਤ ਕੀਤੀ ਹੈ ਅਕਾਲੀ ਦਲ ਦਾ ਇੱਥੇ ਬਹੁਤ ਦਬਦਬਾ ਸੀ ਤੇ ਉਹਦੇ ਵਿੱਚੋਂ ਐਰਕਾ ਪਹਿਲੀ ਵਾਰ ਕੁਝ ਭਗਵਾਨ ਸਿੰਘ ਮਾਨ ਜੀ ਦੀ ਵਿਕਾਸ ਦਾ ਜਾਂ ਕੰਮ ਕੀਤੇ ਆ ਤੇ ਤਲਬੀਰ ਸਿੰਘ ਗਿੱਲ ਹਾਂਜੀ ਤਲਬੀਰ ਸਿੰਘ ਗਿੱਲ ਉਹਨਾਂ ਨੇ ਬਲਾਕ ਸੰਮਤੀ ਮੈਂਬਰ ਸਾਡਾ ਜਿੱਤਿਆ ਜੀ ਜਗਤਵਿੰਦਰ ਸਿੰਘ ਵੀ ਲੱਗਦਾ ਕਿੰਨਾ ਕੋ ਜ਼ੋਰ ਲੱਗਾ ਜ਼ੋਰ ਵੇਖੋ ਜੀ ਸਾਡੇ ਪੰਜਾਂ ਪਿੰਡਾਂ ਦੇ ਵਿੱਚ ਇੰਨਾ ਉਤਸ਼ਾਹ ਸੀ ਕਿ ਅਸੀਂ ਐਰਕਾ ਆਮ ਆਦਮੀ ਪਾਰਟੀ ਨੂੰ ਵੋਟਰ ਦੇਣੀ ਹੈ ਕਿਉਂਕਿ 328 ਪਾਵਨ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਉਹਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਉਹ ਐਫ ਆਈ ਆਰ ਦਰਜ ਹੋਈ ਆ ਉਹਦੇ ਸਬੰਧ ਵਿੱਚ ਵੀ ਵੋਟ ਸਾਨੂੰ ਮਿਲੀ ਆ ਜੋ ਸਿੱਖ ਭਾਈਚਾਰੇ ਦੀ ਵੋਟ ਸੀ ਉਹ ਵੀ ਨਾਲ ਜੁੜੀ ਆ ਤੇ ਬਾਕੀ ਤਿੰਨ ਪੁੱਤਰ ਸ਼ਹਿਰਾਂ ਨੂੰ ਦਰਜਾ ਦੇਣਾ ਸ੍ਰੀ ਕਾਲਤਖ ਸਾਹਿਬ ਸ੍ਰੀ ਤਲਵੰਡੀ ਦਮਦਮਾ ਸਾਹਿਬ ਸਾਬਕਾ ਤਲਵੰਡੀ ਤੇ ਸ੍ਰੀ ਅਨੰਦਪੁਰ ਸਾਹਿਬ ਹੁਣ ਪਿੰਡਾਂ ਦੇ ਵਿੱਚ ਕਿੰਨੇ ਕੁ ਵਿਕਾਸ ਕਰਦੇ ਜਿਹੜੇ ਵਿਕਾਸ ਵਾਲੀ ਤੇ ਪੂਰੀ ਨਿਹਰੀ ਲੈਂਦੀ ਹੋਈ ਆ ਵਿਕਾਸ ਕੋਈ ਨਹੀਂ ਸੜਕਾਂ ਸਾਡੇ ਬਣ ਜਾ ਬਣੀਆਂ ਕੋਈ ਵੀ ਕੰਮਕਾਰ ਨਹੀਂ ਕੋਈ ਮਤਲਬ ਰੁਕਿਆ ਕਾਮ ਨਹੀਂ ਮਗਰੋਂ ਦਸੀਦਾ ਪਹਿਲਾਂ ਕਿ ਸਰ ਸਾਹਿਬ ਫੋਨ ਕਰਕੇ ਇਹ ਕੰਮ ਕਰਵਾ ਦੇਗਾ ਕਿ ਆਪਾਂ ਜਿਹੜੇ ਕੰਮ ਕਰ ਰਹੇ ਅਗਲੀ 27 ਵਾਲੀ ਸਰਕਾਰ ਸਿਰ ਭਗਵੰਤ ਮਾਨ ਸਿੰਘ ਦੀ ਸਰਕਾਰ ਬਣੂਗੀ ਆਮ ਆਦਮੀ ਪਾਰਟੀ ਦੀ ਕੇ ਸਰਕਲ ਦੇ ਦਰਸ਼ਕ ਜਿਹੜੀ ਇਲੈਕਸ਼ਨ ਜਿੱਤੇ ਜਲਾਖਸਮਤੀ ਜ਼ੋਨ 1 ਕੋਟਲਾ ਗੁਜਰਾਂਦਵਾਲਾ ਜੀ ਸਰ ਨਾਮ ਦੱਸ ਦਿਓ ਯਾਦਵਦਰ ਸਿੰਘ ਜੀ ਕੀ ਕਹਿਣਾ ਚਾਹੋ ਲੰਬੇ ਸਮੇਂ ਤੋਂ ਇਹ ਹਾਲਕੀਆਂ ਦਾ ਗੜ ਸੀ ਹੁਣ ਆਮਤ ਮੈਂ ਇਹੀ ਕਹਿਣਾ ਚਾਹੁੰਦਾ ਕਿ ਕੋਈ ਕੰਮ ਜਾਂਦੇ ਨਾ ਦਿਲੋਂ ਕੀਤਾ ਜਾਵੇ ਤੇ ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਸਿੱਧੇ ਚੜ੍ਹਦਾ ਜੀ ਅਸੀਂ ਦਿਲੋਂ ਇਲੈਕਸ਼ਨ ਲੜੀ ਠੀਕ ਹੈ ਅਸੀਂ ਚਾਹੁੰਦੇ ਹਾਂ ਕਿ ਇਸ ਗੜ ਨੂੰ ਤੋੜਿਆ ਜਾਵੇ ਤੇ ਉਹ ਟੁੱਟ ਗਿਆ ਜੀ ਬਹੁਤ ਬਹੁਤ ਧੰਨਵਾਦ ਸਾਰੇ ਜੀ 470 ਵੋਟਾਂ ਦਾ ਜੀ ਦੂਜੇ ਨੰਬਰ ਦੇ ਰਾਜ ਗੁਰਮੀਤ ਸਿੰਘ ਜੀ ਹੈ ਕਿੰਨੇ ਪਿੰਡ ਸੀ ਤੁਹਾਡੇ ਕੋਲ ਪੰਜ ਪਿੰਡ ਪਿੰਡਾਂ ਦੇ ਨਾਮ ਦੱਸੋ ਪਿੰਡ ਪੰਦੇੜਕਲਾ ਪੰਦੇੜਕੁਰਦ ਜੋਲ ਮਾਦੀਪੁਰਾ ਤੇ ਕੋਟੜਲਾ ਗੁਜਰਾ ਕਿਹੜੀ ਪਾਰਟੀ ਵੱਲ ਜਿੱਤੇ ਹਾਂ ਮਾਦੀਪੁਰਾ ਪਾਰਟੀ ਵੱਲ ਦੂਜੇ ਨੰਬਰ ਤੇ ਕਾਲੀਦਾਵ ਜਰੇ ਕਾਲੀਦਾਵ ਜਰੇ ਕਿਹੜੇ ਕਿਹੜੇ ਵਿਕਾਸ ਦੇ ਕੰਮ ਹੈ ਜਿਹੜੇ ਪਿੰਡਾਂ ਚ ਬੜੇ ਵਿਕਾਸ ਦੇ ਕੰਮ ਹੈ ਜੀ ਗਰਾਊਂਡਾਂ ਦਾ ਆ ਉਹ ਜਿਹੜੇ ਆਪਾਂ ਰਹਿ ਗਏ ਉਹ ਕਰਵਾਵਾਂਗੇ ਸਰਕਾਰ ਦੇ ਨਾਲ ਆਪਾਂ ਮਿਲ ਕੇ ਜੋ ਵੀ ਰਹਿ ਗਏ ਆ ਉਹ ਕਰਵਾਵਾਂਗੇ ਜ਼ਰੂਰ ਕਰਾਂਗੇ